ਪੰਜਾਬ ਭਰ ਦੇ ਵਿੱਚ ਜਿੱਥੇ ਕਿ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਤਾਂ ਉੱਥੇ ਜੇਕਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਕਿ ਲੋਹੜੀ ਦਾ ਤਿਉਹਾਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਨੌਜਵਾਨ ਨੇ ਉਹਨਾਂ ਵੱਲੋਂ ਪਤੰਗਾਂ ਉਡਾ ਕੇ ਜੋ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ 10-10 ਫੁੱਟ ਦੀਆਂ ਪਤੰਗਾਂ ਖਾਸ ਤੌਰ ਤੇ ਸਪੈਸ਼ਲੀ ਬਣਵਾ ਕੇ ਜੋ ਆ ਇਹ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਅੱਜ ਜਗਮੋਹਨ ਕਨੌਜੀਆ ਜੀ, ਜਿਨ੍ਹਾਂ ਨੂੰ ਪਤੰਗ ਬਣਾਉਣ ਦੇ ਵਿੱਚ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਕਿ ਵਰਲਡ ਰਿਕਾਰਡ, ਵੱਖ-ਵੱਖ ਰਿਕਾਰਡ ਜੋ ਇਹਨਾਂ ਨੂੰ ਮਿਲੇ ਹੋਏ ਨੇ, ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਜੀ। ਕਨੌਜੀਆ, ਸਭ ਤੋਂ ਪਹਿਲਾਂ ਤਾਂ ਇਸ ਵਾਰ ਚਾਈਨਾ ਡੋਰ ਵੀ ਕਾਫੀ ਜੋ ਕਹਿ ਸਕਦੇ ਹਾਂ ਕਿ ਵਿਕਰੀ ਉਸ ਦੀ ਘੱਟ ਹੋਈ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਕਾਫੀ ਜੋ ਇਸ ਦੇ ਉੱਤੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤਾਂ ਉਸ ਦੇ ਨਾਲ ਗੁੱਡੀਆਂ ਵੇਚਣ 'ਚ ਤੇ ਨੌਜਵਾਨਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ?
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਅੱਜ ਜੀ ਸਾਡੇ ਜਿਹੜੇ 13 ਜਨਵਰੀ ਲੋਹੜੀ ਦਾ ਤਿਉਹਾਰ ਪੰਜਾਬ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਉਹਦੇ ਮੱਦੇਨਜ਼ਰ ਵਿੱਚ ਜਿਹੜੀ ਮਾਰਕੀਟ 'ਚ ਪਤੰਗ ਆਉਂਦੀ, ਨਵੇਂ ਨਵੇਂ ਡਿਜ਼ਾਈਨ ਆਉਂਦੇ ਨੇ। ਹਰ ਪਤੰਗ ਪ੍ਰੇਮੀ ਨੂੰ ਆਸ ਹੁੰਦੀ ਹੈ ਕਿ ਮੈਂ ਨਵੇਂ ਡਿਜ਼ਾਈਨ ਦੀ ਪਤੰਗ ਲੈ ਕੇ ਆਕਾਸ਼ ਵਿੱਚ ਉਡਾਵਾਂ। ਉਹਦੇ ਮੱਦੇਨਜ਼ਰ ਇਹ ਕਿ ਜਿਹੜੀ ਚਾਈਨਾ ਡੋਰ ਬੜੀ ਘਟ ਗਈ ਸੀ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਦੇ, ਜ਼ਿਲ੍ਹਾ ਪੁਲਿਸ ਅੰਮ੍ਰਿਤਸਰ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਚਾਈਨਾ ਦੇ ਇੰਨੀ ਸਖਤੀ ਕੀਤੀ ਹੈ, ਤੇ ਸਾਨੂੰ ਆਸ ਹੈ ਕਿ ਜਿਹੜੀ ਚਾਈਨੀ ਡੋਰ ਬੰਦ ਹੋ ਕੇ ਸਾਡੀ ਜਿਹੜੀ ਡੋਰ ਦੀ ਧਾਗੇ ਦੀ ਜਿਹੜੀ ਚਰਖੀ ਹੈਗੀ ਹੈ, ਇਹ ਵੀ ਕਹੀ, ਉਹਦੇ ਵਾਸਤੇ ਅਸੀਂ ਇੱਕ ਹੀ ਵਿਸ਼ੇਸ਼ ਤੌਰ ਤੇ ਡੋਰਾਂ ਲਗਵਾਈਆਂ, ਜਿਹੜੀਆਂ ਵਿੱਚ 12 ਧਾਰ, 16 ਧਾਰ ਤੇ 9 ਪੈਂਡਾ ਨੰਬਰ 9 ਦੇ ਵਿੱਚ ਹੈਗੀ ਹੈ, ਕਿਉਂਕਿ ਜਿਹੜੀ ਡੋਰ ਹੈ ਵੀ ਗੱਟੂ ਦੀ ਜਿਹਨੂੰ ਕਾਟ ਕੱਟ ਸਕਦੀ ਹੈ। ਲੋਕੀ ਸਮਝਦੇ ਨੇ ਸਿਰਫ ਗੱਟੂ ਕਾਟ ਕੱਟਦਾ, ਪਰ ਗੱਟੂ ਨੂੰ ਵੱਢਣ ਵਾਸਤੇ ਇਹੋ ਜਿਹੀਆਂ ਡੋਰਾਂ ਆ ਗਈਆਂ ਜਿਹੜੀਆਂ ਬੜੀਆਂ ਕਾਮਯਾਬ ਹੈ। ਅਸੀਂ ਆਪਣੀ ਦੁਕਾਨ ਉੱਤੇ 12 ਧਾਰ ਤੇ 16 ਧਾਰ ਤੇ 9 ਨੰਬਰ ਪਿੰਡ ਦੀਆਂ ਪੋਨੀਆਂ ਤੇ ਚਰਖੀਆਂ ਲਿਆ ਕੇ ਰੱਖੀਆਂ, ਤੇ ਜਿਹੜਾ ਗਾਹਕ ਹੈ ਉਹ ਸਾਨੂੰ ਬੜਾ ਉਹ ਖੁਸ਼ ਹੋ ਕੇ ਆ ਰਿਹਾ ਕਿ ਐਤਕੀਂ ਚਾਈਨਾ ਗੱਟੂ ਨਹੀਂ ਉੱਡੇਗਾ ਤੇ ਅਸੀਂ ਡੋਰ ਨਾਲ ਗੁੱਡੀ ਉਡਾ ਕੇ ਪਤੰਗਬਾਜ਼ੀ ਦਾ ਮਨੋਰੰਜਨ ਕਰਾਂਗੇ ਜੀ।
ਅਕਸਰ ਤੁਸੀਂ ਵੱਖ-ਵੱਖ ਰਿਕਾਰਡਾਂ ਦੇ ਨਾਲ ਜਾਣੇ ਜਾਂਦੇ ਹੋ ਅੰਮ੍ਰਿਤਸਰ ਸਾਹਿਬ ਦੇ ਵਿੱਚ, ਵਿਸ਼ੇਸ਼ ਤੌਰ ਤੇ ਗੁੱਡੀਆਂ ਦੇ ਵਿੱਚ ਜੇ ਗੱਲ ਆਉਂਦੀ ਹੈ ਤਾਂ ਤੁਹਾਡਾ ਨਾਂ ਸਭ ਤੋਂ ਪਹਿਲਾਂ ਆਉਂਦਾ। ਤਾਂ ਇਸ ਵਾਰ ਕਿੰਨੀ ਕੁ ਜੋ ਉਤਸ਼ਾਹ ਨੌਜਵਾਨਾਂ 'ਚ ਵੇਖਿਆ ਗਿਆ, ਕਿਉਂਕਿ ਕਈ ਵਾਰ ਵੇਖਣ ਨੂੰ ਮਿਲਦਾ ਕਿ ਨੌਜਵਾਨਾਂ ਵੱਲੋਂ ਆਰਡਰ ਦੇ ਉੱਤੇ ਜੋ 10-10 ਫੁੱਟੀ ਪਤੰਗ ਜੋ ਹੈ ਤਿਆਰ ਕਰਾਈ ਜਾਂਦੀ ਹੈ, 6 ਫੁੱਟ, 4 ਫੁੱਟ, ਇੱਦਾਂ ਦੀਆਂ ਵੱਡੀਆਂ ਪਤੰਗਾਂ ਤਿਆਰ ਕਰਾਈਆਂ ਜਾਂਦੀਆਂ।
ਪਤੰਗਾਂ ਬਣਾਉਣ 'ਚ ਮੇਰੇ ਕਾਫੀ ਰਿਕਾਰਡ ਹੈਗੇ ਨੇ, ਜਿਸ ਤਰ੍ਹਾਂ ਮੇਰੇ ਹਾਲੇ ਤੱਕ ਮੇਰੇ ਨਾਂ 38 ਰਿਕਾਰਡ ਦਰਜ ਨੇ, ਜਿਨ੍ਹਾਂ ਵਿੱਚ 28 ਮੇਰੇ ਰਿਕਾਰਡ ਨੈਸ਼ਨਲ ਨੇ ਤੇ 10 ਰਿਕਾਰਡ ਮੇਰੇ ਵਰਲਡ ਰਿਕਾਰਡ ਦਰਜ ਨੇ। ਉਹਦੇ ਮੱਦੇਨਜ਼ਰ ਮੈਂ ਤਰ੍ਹਾਂ ਤਰ੍ਹਾਂ ਦੀਆਂ ਪਤੰਗਾਂ ਬਣਾਉਂਦਾ, ਜਿਵੇਂ ਮੈਂ ਬੋਤਲ ਦੇ ਵਿੱਚ ਵੀ ਪਤੰਗ ਬਣਾਉਂਦਾ, ਬਲਬ ਦੇ ਵਿੱਚ ਵੀ ਪਤੰਗ ਬਣਾਉਂਦਾ, ਜਿਹੜਾ ਕਿ ਪੂਰੇ ਵਰਲਡ ਵਿੱਚ ਕੋਈ ਕਲਾਕਾਰ ਨਹੀਂ ਇਹੋ ਜਿਹੀ ਕਲਾਕਾਰੀ ਕਰ ਸਕਦਾ। ਉਸ ਤੋਂ ਇਲਾਵਾ ਮੈਂ ਛੋਟੀ ਪਤੰਗ ਜਿਹੜੀ 2 mm ਦੀ ਤੋਂ ਲੈ ਕੇ 40 ਫੁੱਟ ਉੱਚੀ ਬਣਾ ਕੇ ਆਕਾਸ਼ ਵਿੱਚ ਉਡਾ ਚੁੱਕੇ ਹਾਂ। ਇਹਦੇ ਨਾਲ ਦੇ ਜਿਹੜੇ ਕਿ ਪਤੰਗ ਪ੍ਰੇਮੀ ਹੈਗੇ ਨੇ, ਇਹ ਕਿ ਉਹਨਾਂ ਨੂੰ ਆਸ ਹੈਗਾ ਕਿ ਐਤਕੀ ਜਿਹੜੀ ਡੋਰ ਨਾਲ ਪਤੰਗਬਾਜ਼ੀ ਹੋਏਗੀ ਤੇ ਚਾਈਨੀ ਡੋਰ ਬਿਲਕੁਲ ਘੱਟ ਉੱਡੇਗਾ, ਤੇ ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ। ਉਹਦੇ ਮੱਦੇਨਜ਼ਰ ਸਾਡੇ ਕੋਲ ਵੱਖਰੇ ਵੱਖਰੇ ਡਿਜ਼ਾਈਨ ਦੇ ਜਿਹੜੇ ਪਤੰਗਾਂ ਦੇ ਆਰਡਰ ਦੇ ਕੇ ਜਾ ਰਹੇ ਨੇ ਤੇ ਉਹਨਾਂ ਖਰੀਦਣ ਵਾਸਤੇ ਆਪਣੀ ਲੋਹੜੀ ਦੀਆਂ ਤਿਆਰੀਆਂ ਕਰ ਰਹੇ ਨੇ। ਭਾਵੇਂ ਮੌਸਮ ਨੇ 25 ਦਸੰਬਰ ਤੋਂ ਸਾਥ ਨਹੀਂ ਦਿੱਤਾ, ਪਰ ਬੱਚੇ ਹਲੇ ਵੀ ਅਰਦਾਸ ਕਰ ਰਹੇ ਨੇ ਕਿ ਜਿਹੜਾ ਭਗਵਾਨ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਜਿਹੜਾ ਲੋਹੜੀ ਨੂੰ ਮੌਸਮ ਸਹੀ ਹੋਵੇ, ਹਵਾ ਨਿਕਲੇ, ਧੁੱਪ ਚੱਲੇ, ਧੁੱਪ ਨਿਕਲੇ, ਹਵਾ ਚੱਲੇ ਤੇ ਜਿਹੜਾ ਅਸੀਂ ਪਤੰਗਬਾਜ਼ੀ ਦਾ ਮਨੋਰੰਜਨ ਕਰੀਏ, ਤੇ ਬੱਚਿਆਂ ਦੀਆਂ ਜਿਹੜੀਆਂ ਅਰਦਾਸਾਂ ਭਗਵਾਨ ਮਨਜ਼ੂਰ ਵੀ ਕਰੇਗਾ ਤੇ ਅਸੀਂ ਆਸ ਕਰਦੇ ਹਾਂ ਕਿ ਲੋਹੜੀ ਵਾਲੇ ਤੇ ਦਿਨ ਹਵਾ ਚੱਲੇਗੀ ਤੇ ਧੁੱਪ ਨਿਕਲ ਤੇ ਬਹੁਤ ਅੱਛੀ ਪਤੰਗਬਾਜ਼ੀ ਹੋਏਗੀ ਜੀ।
ਇਸ ਦੇ ਨਾਲ ਕਨੋਜੀਆ ਸਾਹਿਬ, ਸਭ ਤੋਂ ਪਹਿਲੀ ਗੱਲ ਤੇ ਇਹ ਕਿ ਵਿਕਰੀ ਦੇ ਵਿੱਚ ਕਿੰਨਾ ਕੁ ਫਰਕ ਆਇਆ, ਕਿਉਂਕਿ ਜੇਕਰ ਦਿਨ ਭਰ ਦੀ ਗੱਲ ਕਰ ਲਈਏ ਤਾਂ ਪਹਿਲਾਂ ਕਿੰਨੀ ਕੁ ਗੁੱਡੀ ਤਿਆਰ ਕਰਦੇ ਸੀਗੇ ਤਾਂ ਇੱਕ ਦਿਨ ਦੇ ਵਿੱਚ ਕਿੰਨੀ ਕੁ ਵਿਕਰੀ ਇਹ ਦਿਨਾਂ ਦੇ ਵਿੱਚ ਹੁੰਦੀ ਸੀ ਤੇ ਹੁਣ ਕਿੰਨੀ ਕੁ ਵਿਕਰੀ ਹੋ ਰਹੀ?
ਇਹ ਜੀ ਜਦੋਂ ਚਾਈਨਾ ਡੋਰ ਨੇ ਸਾਡੇ ਇੱਥੇ ਨਹੀਂ ਸੀ ਹੈਗੀ, ਉਦੋਂ ਸਾਡਾ ਜਿਹੜਾ ਸੀਜ਼ਨ ਹੁੰਦਾ ਸੀਗਾ 4 ਮਹੀਨੇ ਹੁੰਦਾ ਸੀ। ਦੀਵਾਲੀ ਤੋਂ ਲੈ ਕੇ ਫਰਵਰੀ ਤੱਕ, ਬਸੰਤ ਤੱਕ ਸਾਡਾ ਸੀਜ਼ਨ ਚੱਲਦਾ ਸੀਗਾ। ਪਰ ਚਾਈਨਾ ਜੋ ਗੱਟੂ ਜਦੋਂ ਦਾ ਆਇਆ, ਉਦੋਂ ਦਾ ਜਿਹੜਾ ਸਾਡਾ ਕਾਰੋਬਾਰ ਘਟ ਗਿਆ। ਸਾਡੇ ਕਈ ਪਤੰਗ ਬਣਾਉਣ ਵਾਲੇ ਕਾਰੀਗਰ, ਕਈ ਡੋਰਾਂ ਲਗਾਉਣ ਵਾਲੇ ਕਾਰੀਗਰ ਵਿਚਾਰੇ ਹੋਰ ਕੰਮ ਕਰਨ ਨੂੰ ਮਜਬੂਰ ਹੋ ਗਏ ਨੇ। ਪਰ ਉਹਨਾਂ ਨੂੰ ਆਸ ਹੈ ਕਿ ਜੇਕਰ ਪ੍ਰਸ਼ਾਸਨ ਹੋਰ ਸਖਤ ਕਦਮ ਉਠਾਏਗਾ, ਇਹਨੂੰ ਬੰਦ ਕਰੇਗਾ ਤੇ ਉਹਨਾਂ ਜਿਹੜਾ ਕਾਰੋਬਾਰ ਵਿੱਚ ਉਹ ਆਪਣੀ ਵਾਪਸੀ ਪਾ ਸਕਣਗੇ। ਤੇ ਉਹਨਾਂ ਨੂੰ ਬਾਅਦ ਸਾਨੂੰ ਵੀ ਪੂਰੀ ਆਸ ਹੈ ਕਿ ਜੇਕਰ ਚਾਈਨੀ ਡੋਰ ਬੰਦ ਹੋ ਜਾਏਗੀ, ਸਾਡੀ ਗੁੱਡੀ ਤੇ ਡੋਰ ਦੇ ਵਿੱਚ ਜਿਹੜੇ ਕੰਮ 'ਚ ਵਾਧਾ ਆਏਗਾ ਤੇ ਸਾਡੇ ਪੁਰਾਣੇ ਦਿਨ ਵਾਪਸ ਆ ਸਕਣਗੇ।
ਜੀ, ਤਾਂ ਬਿਲਕੁਲ ਸਾਡੇ ਨਾਲ ਕੁਝ ਹੋਰ ਵੀ ਨੌਜਵਾਨ ਜੋ ਇੱਥੇ ਗੁੱਡੀਆਂ ਲੈਣ ਵਾਸਤੇ ਵੀ ਪਹੁੰਚੇ ਨੇ। ਤਾਂ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਸ ਵਾਰ ਕਿੰਨਾ ਕੁ ਫਰਕ ਜੋ ਤੁਸੀਂ ਵੇਖਦੇ ਹੋ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਚਾਈਨਾ ਡੋਰ ਆਉਣ ਦੇ ਨਾਲ ਕਾਫੀ ਜੋ ਉਤਸ਼ਾਹ ਘਟਿਆ ਸੀਗਾ ਨੌਜਵਾਨਾਂ ਦੇ ਵਿੱਚ, ਤਾਂ ਹੁਣ ਫੇਰ ਜੋ ਚਾਈਨਾ ਡੋਰ ਬੰਦ ਹੁੰਦੀ ਦਿਖਾਈ ਦੇ ਰਹੀ ਹੈ, ਪ੍ਰਸ਼ਾਸਨ ਵੱਲੋਂ ਵੀ ਚੰਗਾ ਕਦਮ ਹੈ, ਸਰਕਾਰ ਵੱਲੋਂ ਵੀ ਚੰਗਾ ਕਦਮ ਹੈ। ਤਾਂ ਤੁਸੀਂ ਸਵੇਰ ਤੋਂ ਹੀ ਜੋ ਅੱਜ 2 ਦਿਨ ਪਹਿਲਾਂ ਹੀ ਜੇ ਆਪਾਂ ਗੱਲ ਕਰ ਲਈਏ ਤਾਂ ਤਿਆਰੀ ਕਰਨੀ ਸ਼ੁਰੂ ਕਰਤੀ ਗੁੱਡੀਆਂ ਦੀ?
ਹਾਂਜੀ ਹਾਂਜੀ ਸਰ। ਸਰ, ਨਾਲੇ ਚਾਈਨਾ ਡੋਰ ਦਾ ਨੁਕਸਾਨ ਹੀ ਹੈਗਾ, ਫਾਇਦਾ ਤਾਂ ਉਹਦਾ ਕੋਈ ਹੈ ਨਹੀਂ ਆ ਸਰ। ਸਾਰਿਆਂ ਨਾਲੋਂ ਵਧੀਆ ਤਾਂ ਆਮ ਡੋਰ ਹੀ ਹੈਗੀ ਆ ਜੇ ਆਪਾਂ ਸਮਝੀਏ ਤੇ। ਹੁਣ ਕਈ ਲੋਕ ਤਾਂ ਸਮਝਦੇ ਨਹੀਂ ਆ, ਪਰ ਲਿਖਿਆ ਵੀ ਹੁੰਦਾ ਵਾ, ਬਾਹਰ ਆ ਕੇ ਫਿਰ ਹੀ ਪੁੱਛਣਗੇ ਵੀ ਸਰ ਚਾਈਨਾ ਡੋਰ ਮਿਲੂਗੀ ਮਿਲੂਗੀ, ਪਰ ਹੁਣ ਅਗਲੇ ਨੇ ਲਿਖ ਕੇ ਵੀ ਲਾਇਆ ਵਾ, ਫਿਰ ਵੀ ਨਹੀਂ ਸਮਝਦੇ ਕੁਛ ਵੀ। ਠੀਕ ਹੈ ਸਰ।
ਪਤੰਗਬਾਜ਼ੀ ਦੇ ਵਿੱਚ ਖਾਸ ਤੌਰ ਤੇ ਕਿਵੇਂ ਵੇਖਦੇ ਹੋ ਕਿ ਕਿਸ ਦੇ ਵਿੱਚ ਜ਼ਿਆਦਾ ਨਜ਼ਾਰਾ ਹੈਗਾ, ਕਿਉਂਕਿ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਉਣ ਦਾ ਮਜ਼ਾ ਜ਼ਿਆਦਾ ਹੈ ਜਾਂ ਨਾਰਮਲ ਡੋਰ ਦੇ ਨਾਲ?
ਸਰ, ਨਾਰਮਲ ਡੋਰ ਨਾਲ ਜ਼ਿਆਦਾ ਮਜ਼ਾ ਆਉਣਾ। ਹਾਂਜੀ, ਵੀ ਨੋਰਮਲ ਦਾ ਇਹ ਵੀ ਸਰ ਕੋਈ ਨੁਕਸਾਨ ਨਹੀਂ ਹੈਗਾ। ਕੱਲ੍ਹ ਨੂੰ ਕਿਸੇ ਨਾਲ ਵੀ ਰਾਹ ਜਾਂਦੇ ਨਾਲ ਵੀ ਟਕਰਾ ਜਾਂਦੀ ਹੈ, ਉਹ ਆਪਣੇ ਆਪ ਟੁੱਟ ਜਾਂਦੀ ਡੋਰ। ਇਹਦਾ ਵੀ ਲੰਬੀ ਤੇ ਲੰਬੀ ਹੋਈ ਜਾਂਦੀ ਹੈ, ਟੁੱਟਦੀ ਨਹੀਂ ਬਿਲਕੁਲ ਵੀ ਸਰ। ਠੀਕ ਹੈ ਸਰ।
ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਨੌਜਵਾਨਾਂ ਵੱਲੋਂ ਵੀ ਤਿਆਰੀ ਕਰ ਲਿੱਤੀ ਗਈ ਹੈ, ਤਾਂ ਪੂਰੀ ਮਾਰਕੀਟ ਜੋ ਆ ਅੱਜ ਗੁੱਡੀਆਂ ਦੇ ਨਾਲ ਸਜਾਈ ਗਈ ਹੈ। ਤਾਂ ਲੋਕਾਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਉਤਸ਼ਾਹ ਇਹੀ ਹੈਗਾ ਕਿ ਕਿਤੇ ਜੋ ਗਾਹਕ ਕਿਤੇ ਨਾ ਕਿਤੇ ਜੇ ਪਹਿਲੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਵੇਂ ਦੁਕਾਨਦਾਰਾਂ ਵੱਲੋਂ ਦੱਸਿਆ ਵੀ ਗਿਆ ਕਿ ਪਹਿਲਾਂ ਜੋ ਗਾਹਕੀ ਸੀਗੀ ਘਟ ਗਈ ਸੀ, ਤਾਂ ਹੁਣ ਇਸ ਵਾਰ ਕਾਫੀ ਫਰਕ ਜੋ ਗਾਹਕੀ ਦਾ ਪਿਆ, ਤਾਂ ਨੌਜਵਾਨਾਂ ਦੇ ਵਿੱਚ ਉਤਸ਼ਾਹ ਵੀ ਜ਼ਿਆਦਾ ਵੇਖਣ ਨੂੰ ਮਿਲਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।